ਕੇਂਦਰ ਔਰ ਸੂਬਾ ਸਰਕਾਰਾਂ ਦੋਨੇ ਜ਼ਿੰਮੇਵਾਰ
ਜੀ।
ਖਾਸ ਕਰਕੇ ਜਿੱਦਾਂ ਆ ਪਿੰਡ ਸਸਰਾਲੀ, ਜਿਨ੍ਹਾਂ ਨੇ ਲੜਾਈ ਵੀ ਲੜੀ ਕਿ ਇਲੀਗਲ ਮਾਈਨਿੰਗ ਨਹੀਂ ਹੋਣੀ ਚਾਹੀਦੀ।
ਜੀ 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 ਜੀ
ਇਸ ਇਲਾਕੇ ਦੀਆਂ ਸੰਗਤਾਂ ਨੇ ਲੜਾਈ ਲੜੀ, ਲੇਕਿਨ ਸਰਕਾਰ ਨੇ ਉਹ ਲੜਾਈ ਲੜਨ ਵਾਲਿਆਂ ਤੇ ਉਲਟੇ ਮੁਕੱਦਮੇ ਦਰਜ ਕਰ ਦਿੱਤੇ।
ਜੀ ਜੀ।
ਅਗਰ ਇਹ ਪ੍ਰੀਵੈਂਟਿਵ ਮੈਜਰਸ ਪਹਿਲੇ ਲਏ ਜਾਂਦੇ ਤਾਂ ਸ਼ਾਇਦ ਪੰਜਾਬ ਨੂੰ ਤਬਾਹੀ ਤੋਂ ਬਚਾਇਆ ਜਾ ਸਕਦਾ ਸੀ।
ਜੀ ਜੀ ਜੀ।
ਪੰਜਾਬ ਦੇ ਅੰਦਰ ਜੋ ਤਬਾਹੀ ਹੋਈ ਆ, ਕਿਤੇ ਨਾ ਕਿਤੇ ਕੇਂਦਰ ਸਰਕਾਰ, ਸੂਬਾ ਸਰਕਾਰ, ਇਹ ਦੋਨਾਂ ਦੀ ਨੈਗਲੀਜੈਂਸ ਦੇ ਕਾਰਨ ਹੋਈ।
ਜੀ ਜੀ ਜੀ।
ਸੰਕਟ ਨੂੰ ਕੰਟਰੋਲ ਕਰਨ ਤੋਂ ਬਾਅਦ ਉਹਦੀ ਵੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ, ਕੌਣ ਅਧਿਕਾਰੀ ਸ਼ਾਮਲ ਆ, ਕੌਣ ਹੁਕਮਰਾਨ ਸ਼ਾਮਲ ਆ। ਅਫਸੋਸ ਹੈ ਇਹ ਕਿ ਅਠੱਤਰ ਸਾਲ ਦੇ ਹੁਕਮਰਾਨ ਵਾਟਰ ਮੈਨੇਜਮੈਂਟ ਵੀ ਕਰ ਨਹੀਂ ਸਕੇ। ਔਰ ਜੋ ਪੈਸਾ ਬਜਟ ਰੱਖਿਆ ਜਾਂਦਾ ਰਿਹਾ, ਉਹ ਕਰਪਸ਼ਨ ਦੇ ਵਿੱਚ ਹੜ ਜਾਂਦਾ ਰਿਹਾ।
ਜੀ ਜੀ
ਉਹ ਸੰਗਤਾਂ ਦੇ ਭਲੇ ਲਈ ਨਹੀਂ ਲੱਗਿਆ, ਉਹ ਸੰਗਤਾਂ ਦੀ ਪ੍ਰੋਟੈਕਸ਼ਨ ਲਈ ਨਹੀਂ ਲੱਗਿਆ, ਉਹ ਨਹਿਰਾਂ ਦੀ ਰਿਪੇਅਰ ਮੇਨਟੇਨੈਂਸ ਲਈ ਨਹੀਂ ਲੱਗਿਆ।
ਜੀ ਜੀ
ਇਹ ਜਿਹੜੀ ਸਮੱਸਿਆ ਹੈ ਸਤਲੁਜ ਦੀ ਔਰ ਇਹ ਪਿੰਡਾਂ ਦੀ, ਲੁਧਿਆਣੇ ਦੇ ਨਾਲ ਲੱਗਦੇ ਪਿੰਡਾਂ ਦੀ, ਮੈਂ ਸਮਝਦਾ ਕਿ ਇੱਥੇ ਸਰਕਾਰ ਨੂੰ ਗੰਭੀਰ ਹੋਣਾ ਚਾਹੀਦਾ, ਕੇਂਦਰ ਨੂੰ ਵੀ, ਸਟੇਟ ਨੂੰ ਵੀ।
ਜੀ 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 ਜੀ
ਅਜੇ ਵੀ ਸਥਿਤੀ ਜਿਹੜੀ ਆ, ਇਹਦੇ ਤੇ ਬਹੁਤ ਮਿਹਨਤ ਕਰਨ ਦੀ ਲੋੜ ਆ, ਕੰਟਰੋਲ ਕਰਨ ਦੀ ਲੋੜ ਆ। ਮੇਨ ਰੋਡ ਆ ਜਿਹੜਾ, ਉਹ ਰੋਡ ਹੀ ਜਾਮ ਆ।
ਜੀ ਜੀ ਜੀ
ਕਿੱਦਾਂ ਇੱਥੇ ਮਟੀਰੀਅਲ ਆਊਗਾ?
ਜੀ
ਕਿੱਦਾਂ ਇੱਥੇ ਅਗਰ ਕੋਈ ਕ੍ਰਾਈਸਿਸ ਪੈਦਾ ਪੈਦਾ ਹੋ ਜਾਏ, ਆਪਾਂ ਸੰਗਤਾਂ ਨੂੰ ਕਿੱਦਾਂ ਇੱਥੋਂ ਦੂਰ ਲੈ ਕੇ ਜਾਵਾਂਗੇ?
ਜੀ ਜੀ ਜੀ
ਇਹ ਚੁਣੌਤੀਆਂ ਇਹ ਪ੍ਰਸ਼ਾਸਨ ਨੂੰ ਮੈਨੇਜ ਕਰਨੀਆਂ ਚਾਹੀਦੀਆਂ ਤਾਂ ਕਿ ਸਮੂਥਲੀ ਫੰਕਸ਼ਨਿੰਗ ਹੋਵੇ।
ਜੀ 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 ਜੀ।
ਕਰਦਾ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਦਾ, ਸਮਰਥਕਾਂ ਦਾ, ਬੀਬੀਐਫ ਦਾ, ਬਾਮਸੇਫ ਦਾ, ਕਿ ਜਿਨ੍ਹਾਂ ਨੇ ਪੰਜਾਬ ਸੰਭਾਲੋ ਮੁਹਿੰਮ ਤਹਿਤ ਹੜ੍ਹ ਪੀੜਤਾਂ ਦੇ ਮੋਢੇ ਨਾਲ ਮੋਢਾ ਲਾ ਕੇ ਔਖੇ ਸਮੇਂ 'ਚ ਖੜੇ ਆ। ਇੱਥੇ ਬੰਨ ਬਣਾਉਣ ਦੇ ਲਈ ਵੀ ਸਾਡੀ ਟੀਮ ਨੇ ਬਹੁਤ ਸਹਿਯੋਗ ਕੀਤਾ ਔਰ ਮੈਂ
ਸਤਿ ਸ਼੍ਰੀ ਅਕਾਲ ਜੀ। ਪਿੰਡ ਸਸਰਾਲੀ ਪਹੁੰਚੇ ਆ ਜੀ, ਸਾਬਕਾ ਐਮਐਲਏ ਕਰੀਮਪੁਰੀ ਸਾਹਿਬ ਵੀ ਪਹੁੰਚੇ ਆ, ਗੱਲਬਾਤ ਕਰਾਂਗੇ ਤੁਹਾਡੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ ਸਸਰਾਲੀ ਪਿੰਡ ਦਾ ਜੀ?
ਅਹ ਮਾਹੌਲ ਆਪਾਂ ਇਹ ਕਹਿ ਸਕਦੇ ਹਾਂ ਕਿ ਸੈਂਸਿਟਿਵ ਬਟ ਅੰਡਰ ਕੰਟਰੋਲ
ਜੀ।
ਕਿਉਂਕਿ ਸੰਗਤਾਂ ਦੇ ਵਿੱਚ ਘਬਰਾਹਟ ਵੀ ਪੈਦਾ ਨਹੀਂ ਕਰਨੀ ਚਾਹੀਦੀ।
ਜੀ ਜੀ ਜੀ
ਅਹ ਮੈਂ ਪਿੰਡ ਵਾਸੀਆਂ ਦਾ, ਇਲਾਕਾ ਵਾਸੀਆਂ ਦਾ, ਜਿਨ੍ਹਾਂ ਨੇ ਬਹੁਤ ਬੜੇ ਯਤਨ ਕੀਤੇ ਸੰਗਤਾਂ ਨੇ ਮਿਲ ਕੇ, ਅ, ਸਾਡੇ ਬਹੁਜਨ ਸਮਾਜ ਪਾਰਟੀ ਦਾ ਸਾਹਨੇਵਾਲ ਦਾ ਸਾਰਾ ਯੂਨਿਟ ਵੀ, ਕਿ ਬਈ ਇਹ ਬੰਨ ਜਿਹੜਾ ਕਿਸੇ ਤਰ੍ਹਾਂ ਨੁਕਸਾਨ ਤੋਂ ਬਚਾਇਆ ਜਾ ਸਕੇ।
ਜੀ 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 ਜੀ
ਜੋ ਯਤਨ ਸਰਕਾਰ ਹੁਣ ਕਰਨ ਦੀ ਕੋਸ਼ਿਸ਼ ਕਰਦੀ ਆ ਵੀ ਅਸੀਂ ਆਪਣੇ ਸਿਰ ਦੇ ਉੱਪਰ ਮਿੱਟੀ ਚੱਕੀ ਉਹ ਦਿਖਾਈਏ, ਅਗਰ ਇਹ ਪ੍ਰੀਵੈਂਟਿਵ ਮੈਜਰਸ ਪਹਿਲੇ ਲਏ ਜਾਂਦੇ ਤਾਂ ਸ਼ਾਇਦ ਪੰਜਾਬ ਨੂੰ ਤਬਾਹੀ ਤੋਂ ਬਚਾਇਆ ਜਾ ਸਕਦਾ ਸੀ।
ਜੀ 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 ਜੀ
ਪੰਜਾਬ ਦੇ ਅੰਦਰ ਜੋ ਤਬਾਹੀ ਹੋਈ ਆ, ਕਿਤੇ ਨਾ ਕਿਤੇ ਕੇਂਦਰ ਸਰਕਾਰ, ਸੂਬਾ ਸਰਕਾਰ, ਇਹ ਦੋਨਾਂ ਦੀ ਨੈਗਲੀਜੈਂਸ ਦੇ ਕਾਰਨ ਹੋਈ।
ਜੀ ਜੀ ਜੀ
ਦੋਨੇ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ।
ਜੀ ਜੀ
ਜੋ ਪੰਜਾਬ ਦੇ ਵਿੱਚ ਇਹ ਹੜ੍ਹਾਂ ਦਾ ਸੰਕਟ ਪੈਦਾ ਹੋਇਆ, ਕੇਂਦਰ ਔਰ ਸੂਬਾ ਸਰਕਾਰਾਂ ਦੋਨੇ ਜ਼ਿੰਮੇਵਾਰ।
ਜੀ ਜੀ
ਖਾਸ ਕਰਕੇ ਜਿੱਦਾਂ ਆਹ ਪਿੰਡ ਸਸਰਾਲੀ, ਜਿਨ੍ਹਾਂ ਨੇ ਲੜਾਈ ਵੀ ਲੜੀ ਕਿ ਇਲੀਗਲ ਮਾਈਨਿੰਗ ਨਹੀਂ ਹੋਣੀ ਚਾਹੀਦੀ।
ਜੀ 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 ਜੀ
ਇਸ ਇਲਾਕੇ ਦੀਆਂ ਸੰਗਤਾਂ ਨੇ ਲੜਾਈ ਲੜੀ, ਲੇਕਿਨ ਸਰਕਾਰ ਨੇ ਉਹ ਲੜਾਈ ਲੜਨ ਵਾਲਿਆਂ ਤੇ ਉਲਟੇ ਮੁਕੱਦਮੇ ਦਰਜ ਕਰ ਦਿੱਤੇ।
ਜੀ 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 ਜੀ
ਤੋ ਇਹ ਸਾਬਤ ਕਰਦਾ ਕਿ ਕਿਤੇ ਨਾ ਕਿਤੇ ਇਹ ਇਲੀਗਲ ਮਾਈਨਿੰਗ ਵੀ ਇਸ ਸੰਕਟ ਦੇ ਲਈ ਜ਼ਿੰਮੇਵਾਰ ਹੈ।
ਜੀ
ਤੋਂ ਵੱਡਾ ਜਾਂਚ ਦਾ ਇਹ ਵਿਸ਼ਾ ਆ, ਉਹ ਮਾਈਨਿੰਗ 'ਚ ਕੌਣ ਸ਼ਾਮਲ ਆ, ਇਸ ਡਿਜ਼ਾਸਟਰ ਲਈ ਕਿਹੜੀਆਂ-ਕਿਹੜੀਆਂ ਤਾਕਤਾਂ ਜ਼ਿੰਮੇਵਾਰ ਆ, ਉਹਨਾਂ ਨੂੰ ਸ਼ਹਿ ਪੋਲੀਟੀਕਲ ਕਿਹਦੀ ਸੀ, ਤੋਂ ਇਹਦੀ ਜਾਂਚ ਕਰਕੇ ਉਹਨਾਂ ਦੀ ਵੀ ਇਸ ਸੰਕਟ ਨੂੰ ਕੰਟਰੋਲ ਕਰਨ ਤੋਂ ਬਾਅਦ ਉਹਦੀ ਵੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ, ਕੌਣ ਅਧਿਕਾਰੀ ਸ਼ਾਮਲ ਆ, ਕੌਣ ਹੁਕਮਰਾਨ ਸ਼ਾਮਲ ਆ।
ਜੀ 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 ਜੀ
ਅਫਸੋਸ ਹੈ ਇਹ ਕਿ ਅਠੱਤਰ ਸਾਲ ਦੇ ਹੁਕਮਰਾਨ ਵਾਟਰ ਮੈਨੇਜਮੈਂਟ ਵੀ ਕਰ ਨਹੀਂ ਸਕੇ।
ਜੀ
ਅਠੱਤਰ ਸਾਲ ਦੇ ਵਿੱਚ ਅਸੀਂ ਬੰਨੇ ਹੀ ਨਹੀਂ ਲਾ ਸਕੇ।
ਜੀ ਜੀ ਜੀ
ਹਰ ਵਾਰ ਜੋ ਪੈਸਾ ਬਜਟ ਰੱਖਿਆ ਜਾਂਦਾ ਰਿਹਾ, ਉਹ ਕਰਪਸ਼ਨ ਦੇ ਵਿੱਚ ਹੜ ਜਾਂਦਾ ਰਿਹਾ।
ਜੀ ਜੀ
ਉਹ ਸੰਗਤਾਂ ਦੇ ਭਲੇ ਲਈ ਨਹੀਂ ਲੱਗਿਆ, ਉਹ ਸੰਗਤਾਂ ਦੀ ਪ੍ਰੋਟੈਕਸ਼ਨ ਲਈ ਨਹੀਂ ਲੱਗਿਆ, ਉਹ ਨਹਿਰਾਂ ਦੀ ਰਿਪੇਅਰ ਮੇਨਟੇਨੈਂਸ ਲਈ ਨਹੀਂ ਲੱਗਿਆ, ਉਹ ਇੱਕ ਤਰ੍ਹਾਂ ਨਾਲ ਕਰਪਸ਼ਨ ਦੇ ਰਾਹੀਂ ਹੜ ਜਾਂਦਾ ਰਿਹਾ।
ਜੀ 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 ਜੀ
ਸੋ ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੋਆ, ਉਹ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਪੰਜਾਬ ਦੇ ਅੰਦਰ ਹੜ੍ਹ ਪੀੜਤਾਂ ਦੇ ਨਾਲ ਹਰ ਔਖੇ ਸਮੇਂ 'ਚ ਅਸੀਂ ਖੜੇ ਆ।
ਜੀ ਜੀ ਜੀ
ਮੈਂ ਅੰਮ੍ਰਿਤਸਰ ਵੀ ਗਿਆ, ਗੁਰਦਾਸਪੁਰ ਵੀ ਗਿਆ।
ਜੀ
ਅਸੀਂ ਉੱਥੇ ਪੀੜਤ ਹੜ੍ਹ ਪੀੜਤਾਂ ਦੇ ਲਈ ਬਹੁਜਨ ਸਮਾਜ ਪਾਰਟੀ ਦੀਆਂ ਟੀਮਾਂ ਨੇ ਰਾਸ਼ਨ ਦਾ ਸਹਿਯੋਗ ਵੀ ਭੇਜਿਆ, ਪਸ਼ੂਆਂ ਦੇ ਚਾਰੇ ਦਾ ਸਹਿਯੋਗ ਵੀ ਭੇਜਿਆ।
ਜੀ ਜੀ
ਲੇਕਿਨ ਇਹ ਜਿਹੜੀ ਸਮੱਸਿਆ ਹੈ ਸਤਲੁਜ ਦੀ ਔਰ ਇਹ ਪਿੰਡਾਂ ਦੀ, ਲੁਧਿਆਣੇ ਦੇ ਨਾਲ ਲੱਗਦੇ ਪਿੰਡਾਂ ਦੀ, ਮੈਂ ਸਮਝਦਾ ਕਿ ਇੱਥੇ ਸਰਕਾਰ ਨੂੰ ਗੰਭੀਰ ਹੋਣਾ ਚਾਹੀਦਾ, ਕੇਂਦਰ ਨੂੰ ਵੀ, ਸਟੇਟ ਨੂੰ ਵੀ।
ਜੀ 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 ਜੀ
ਅਜੇ ਵੀ ਸਥਿਤੀ ਜਿਹੜੀ ਆ, ਇਹਦੇ ਤੇ ਬਹੁਤ ਮਿਹਨਤ ਕਰਨ ਦੀ ਲੋੜ ਆ, ਕੰਟਰੋਲ ਕਰਨ ਦੀ ਲੋੜ ਆ, ਵੱਡੇ ਯਤਨ ਕਰਨ ਦੀ ਲੋੜ ਆ।
ਜੀ ਜੀ
ਤੋਂ ਉੱਡੇ ਵੱਡੇ ਯਤਨ ਹਜੇ ਨਜ਼ਰ ਆ ਨਹੀਂ ਰਹੇ ਔਰ ਇਹਦੇ ਲਈ ਬਕਾਇਦਾ ਇੱਕ ਪਲੈਨਿੰਗ ਔਰ ਸਿਸਟਮ ਕਿਉਂਕਿ ਹੁਣ ਮੰਨ ਲਓ ਮੇਨ ਰੋਡ ਆ ਜਿਹੜਾ, ਉਹ ਰੋਡ ਹੀ ਜਾਮ ਆ।
ਜੀ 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 ਜੀ।
ਕਿੱਦਾਂ ਇੱਥੇ ਮਟੀਰੀਅਲ ਆਊਗਾ?
ਜੀ।
ਕਿੱਦਾਂ ਇੱਥੇ ਅਗਰ ਕੋਈ ਕ੍ਰਾਈਸਿਸ ਪੈਦਾ ਪੈਦਾ ਹੋ ਜਾਏ, ਆਪਾਂ ਸੰਗਤਾਂ ਨੂੰ ਕਿੱਦਾਂ ਇੱਥੋਂ ਦੂਰ ਲੈ ਕੇ ਜਾਵਾਂਗੇ?
ਜੀ ਜੀ ਜੀ।
ਇਹ ਚੁਣੌਤੀਆਂ ਇਹ ਪ੍ਰਸ਼ਾਸਨ ਨੂੰ ਮੈਨੇਜ ਕਰਨੀਆਂ ਚਾਹੀਦੀਆਂ ਤਾਂ ਕਿ ਸਮੂਥਲੀ ਫੰਕਸ਼ਨਿੰਗ ਹੋਵੇ।
ਜੀ ਜੀ ਜੀ। ਜੀ।
ਹਨਾ, ਇਹਨੂੰ ਦੋ ਦੋ ਤਰੀਕੇ ਨਾਲ ਹੈਂਡਲ ਕਰਨਾ ਚਾਹੀਦਾ। ਇੱਕ ਤਾਂ ਐਟ ਸਪੌਟ ਕ੍ਰਾਈਸਿਸ ਹੈ ਜਿਹੜਾ, ਇੱਕ ਅਗਰ ਕੋਈ ਆਪਦਾ ਆਉਂਦੀ ਆ ਤਾਂ ਅੱਗੇ ਕੀ ਕ੍ਰਾਈਸਿਸ ਉਹਦੇ ਪੈਦਾ ਹੋ ਸਕਦੇ, ਪ੍ਰਸ਼ਾਸਨ ਨੂੰ ਉਹਦੀ ਵੀ ਤਿਆਰੀ ਰੱਖਣੀ ਚਾਹੀਦੀ ਆ।
ਜੀ ਜੀ।
ਔਰ ਮੈਂ ਧੰਨਵਾਦ ਕਰਦਾ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਦਾ, ਸਮਰਥਕਾਂ ਦਾ, ਬੀਬੀਐਫ ਦਾ, ਬਾਮਸੇਫ ਦਾ, ਕਿ ਜਿਨ੍ਹਾਂ ਨੇ ਪੰਜਾਬ ਸੰਭਾਲੋ ਮੁਹਿੰਮ ਤਹਿਤ ਹੜ੍ਹ ਪੀੜਤਾਂ ਦੇ ਮੋਢੇ ਨਾਲ ਮੋਢਾ ਲਾ ਕੇ ਔਖੇ ਸਮੇਂ 'ਚ ਖੜੇ ਆ। ਇੱਥੇ ਬੰਨ ਬਣਾਉਣ ਦੇ ਲਈ ਵੀ ਸਾਡੀ ਟੀਮ ਨੇ ਬਹੁਤ ਸਹਿਯੋਗ ਕੀਤਾ ਔਰ ਮੈਂ ਕਹੂੰਗਾ ਕਿ ਨਿਰੰਤਰ ਲੱਗੇ ਰਹਿਣਾ ਚਾਹੀਦਾ।
ਦੱਸਿਆ
ਕਿ ਦੋਨੋਂ ਹੀ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਨਦਾਰਦ ਹੈ, ਇੱਕ ਦੂਜੇ ਤੇ ਦੋਸ਼ ਲਾ ਰਹੀਆਂ।
ਜੀ ਜੀ।
ਤੋ ਅਜੇ ਵੀ ਸਰਕਾਰ।